ਹੈਲੋ।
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 ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰ ਜੀ, ਮੈਂ ਡਾਕਟਰ ਪ੍ਰਗਟ ਸਿੰਘ ਬੋਲਦਾ Lopoke ਤੋਂ।
ਹਾਂਜੀ, ਅੱਛਾ, ਪ੍ਰਗਟ ਸਿੰਘ।
ਹਾਂਜੀ।
ਹਾਂਜੀ ਹਾਂਜੀ।
ਮੈਂ ਨਾ ਤੁਹਾਨੂੰ ਇਹ ਪੁੱਛਣਾ ਸੀ, ਤੁਸੀਂ ਮੈਡੀਸਨ ਖਾ ਰਹੇ ਹੋ ਨਾ ਇੱਥੋਂ ਲੈ ਕੇ Lopoke ਤੋਂ ਸਾਡੇ ਕੋਲ?
ਆਹੋ।
ਉਹ ਦਿਮਾਗ ਵਾਸਤੇ, ਤੇ ਮੈਂ ਨਾ ਕਿਸੇ ਹੋਰ ਪੇਸ਼ੈਂਟ ਦੀ ਵੀ ਇਹੀ ਕੰਡੀਸ਼ਨ ਆ, ਤੇ ਤੁਹਾਨੂੰ ਕਿਹੜਾ ਕਿਹੜਾ ਫਾਇਦਾ ਹੋਇਆ ਦੱਸਿਓ ਜਰਾ ਕੁ, ਫਿਰ ਆਪਾਂ ਉਹਨਾਂ ਨੂੰ ਵੀ ਦੇਣੀ ਹੈ।
ਉਹਦੇ ਨਾਲ ਠੀਕ, ਅੱਖਾਂ ਦੀ ਜਿਹੜੀ ਲਾਈਟ ਉਹ ਠੀਕ ਹੁੰਦੀ, ਦਿਮਾਗ 'ਚ ਵੀ ਸੈਟਿੰਗ ਹੁੰਦੀ ਆ ਉਹ।
ਅੱਖਾਂ ਦੀ ਲਾਈਟ, ਅੱਖਾਂ ਦੀ ਰੋਸ਼ਨੀ ਠੀਕ ਹੁੰਦੀ ਆ।
ਹਾਂ।
ਤੁਹਾਡਾ ਤੁਹਾਡਾ ਕਿੰਨਾ ਕੁ ਫਰਕ ਪਿਆ ਅੱਖਾਂ ਦੀ ਰੋਸ਼ਨੀ ਦਾ?
ਹਾਂ।
ਹੈਲੋ।
ਹਾਂ।
ਅੱਖਾਂ ਦੀ ਰੋਸ਼ਨੀ ਦਾ ਮੈਂ ਕਿਹਾ ਕਿੰਨਾ ਕੁ ਫਰਕ ਪੈ ਗਿਆ ਤੁਹਾਨੂੰ?
ਫਰਕ ਪਿਆ ਵੀਹ ਪਰਸੈਂਟ।
ਅੱਛਾ, ਵੀਹ ਪਰਸੈਂਟ ਫਰਕ ਪੈ ਗਿਆ ਹਨਾ।
ਹਾਂ।
ਠੀਕ ਠੀਕ। ਡਾਊਨ ਸੀ ਅੱਗੇ ਨਿਗਾਹ?
ਹਾਂ।
ਡਾਊਨ ਸੀ ਨਿਗਾਹ ਅੱਗੇ ਕਾਫੀ?
ਆਹੋ, ਫਰਕ ਹੈ ਅੱਗੇ ਨਾਲੋਂ ਮੈਨੂੰ।
ਫਰਕ ਆ, ਫਰਕ ਆ। ਤੇ ਦਿਮਾਗ ਦਾ ਕੀ ਫਰਕ ਪਿਆ ਇਹਦੇ ਨਾਲ?
ਹੂੰ।
ਦਿਮਾਗ ਦਾ ਮਤਲਬ ਕਿ ਕੋਈ
ਦਿਮਾਗ ਦੇ ਵਿੱਚ ਜਾਣੀ ਕਿ ਜਿਸ ਤਰ੍ਹਾਂ ਹੋਰ ਗੱਲਾਂ ਆਉਂਦੀਆਂ ਵਾਧੂ।
ਅੱਛਾ, ਵਾਧੂ ਵਿਚਾਰ ਜਿਹੜੇ ਆਉਂਦੇ ਆ।
ਆਹੋ, ਤੇ ਗਲਤ ਵਿਚਾਰਾਂ ਨੂੰ ਠੀਕ ਕਰਦੇ ਆ ਇਹ।
ਗਲਤ ਵਿਚਾਰਾਂ ਨੂੰ ਠੀਕ ਕਰਦੀ ਆ, ਫਾਲਤੂ ਜਿਹੜੇ ਵਿਚਾਰ ਉਹ ਠੀਕ ਹੁੰਦੇ ਆ।
ਹਾਂ। ਹਾਂ ਹਾਂ।
ਠੀਕ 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 ਠੀਕ, ਬਹੁਤ ਵਧੀਆ।
ਹਾਂ ਹਾਂ।
ਚਲੋ ਤੁਸੀਂ ਦੱਸ ਦਿੱਤਾ, ਬਹੁਤ ਵਧੀਆ ਕੀਤਾ, ਠੀਕ ਹੈ।
ਹਾਂ।
ਇੱਕ ਅੱਖਾਂ ਦੀ ਰੋਸ਼ਨੀ ਦਾ
ਨਹੀਂ ਨਹੀਂ, ਠੀਕ ਹੈ, ਠੀਕ ਠੀਕ, ਅੱਖਾਂ ਦੀ ਰੋਸ਼ਨੀ ਦਾ ਫਰਕ ਪਾਉਂਦੀ ਆ ਕੇ।
ਅੱਖਾਂ ਦੀ ਰੋਸ਼ਨੀ ਦਾ ਫਰਕ ਪਿਆ ਆ, ਫਾਇਦਾ ਹੋਇਆ ਅੱਗੇ ਨਾਲੋਂ।
ਹੂੰ। ਮੈਂ ਇਹਦੇ ਹਿਸਾਬ ਨਾਲ ਸ਼ੂਗਰ ਦਾ ਮਰੀਜ਼ ਆ, ਦੂਜੇ ਮਰੀਜ਼ ਨੂੰ ਛੇਤੀ ਪਊਗਾ।
ਤੇ ਵੱਧ ਹਾਂ, ਤੁਹਾਨੂੰ ਸ਼ੂਗਰ ਆ, ਤੇ ਜੇ ਸ਼ੂਗਰ ਜੇ ਨਾ ਹੋਵੇ ਤੇ ਦੂਸਰੇ ਪੇਸ਼ੈਂਟ ਨੂੰ ਜ਼ਿਆਦਾ ਫਰਕ ਪਏਗਾ।
ਹਾਂ।
ਹਾਂ ਹਾਂ, ਦੂਸਰੇ ਮਰੀਜ਼ ਨੂੰ ਜ਼ਿਆਦਾ ਫਰਕ ਪਾਉਣਾ।
ਹਾਂ, ਲਗਾਤਾਰ ਖਵਾਓ ਜਿਹਨੂੰ ਖਵਾਉਣੀ ਹੈ।
ਲਗਾਤਾਰ ਖਵਾਈਏ, ਠੀਕ ਹੈ ਜੀ।
ਹੂੰ।
ਠੀਕ ਠੀਕ ਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਮਿਹਰਬਾਨੀ, ਸ਼ੁਕਰੀਆ।
ਹਾਂਜੀ ਹਾਂਜੀ। ਚਲੋ ਠੀਕ ਹੈ।
ਦੋਸਤੋ, ਇਸ ਵੀਡੀਓ ਨੂੰ ਪੂਰਾ ਵੇਖ ਕੇ ਵੱਧ ਤੋਂ ਵੱਧ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦੇ ਨਿਸ਼ਾਨ ਨੂੰ ਦਬਾ ਕੇ ਆਲ ਤੇ ਕਲਿੱਕ ਕਰ ਦਿਓ, ਤਾਂ ਜੋ ਸਿਹਤ ਨਾਲ ਸੰਬੰਧਿਤ ਨਵੀਆਂ ਵੀਡੀਓ ਦੀ ਤੁਹਾਡੇ ਤੱਕ ਜਾਣਕਾਰੀ ਪਹੁੰਚ ਸਕੇ। ਵੀਡੀਓ ਵੇਖਣ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ।